ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਆਪਾਂ ਅੱਜ ਫੇਰ ਮੈਂ ਇੱਕ ਨਵੀਂ ਵੀਡੀਓ ਦੇ ਨਾਲ ਹਾਜ਼ਰ ਹੋਇਆ ਕਿ ਛੇਤੀ ਤੋਂ ਛੇਤੀ ਤੁਸੀਂ ਸਾਰੇ ਕਰ ਲਿਓ ਸਕਰੀਨਸ਼ਾਟ ਤੇ ਸੋਹਣੇ ਸੋਹਣੇ ਆਪਾਂ ਦਾਂਗੇ ਤੁਹਾਨੂੰ ਸੂਟ। ਤੇ ਕਿਉਂਕਿ ਰੱਖੜੀ ਆ ਰਹੀ ਹੈ ਤੇ ਇੱਕ ਦੋ ਤਿਉਹਾਰ ਹੋਰ ਤੀਆਂ ਦਾ ਵੀ ਚੱਲ ਰਿਹਾ, ਤੇ ਛੇਤੀ ਛੇਤੀ ਮੇਰੇ ਭੈਣਾਂ ਨੂੰ ਬੇਨਤੀ ਹੈ ਕਿ ਛੇਤੀ ਛੇਤੀ ਤੁਸੀਂ ਸਕਰੀਨਸ਼ਾਟ ਲੈ ਲਿਓ ਤੇ ਸੂਟ ਆਪਣੇ ਘਰ ਮੰਗਾ ਲਿਓ। ਲੋ ਜੀ, ਆਪਾਂ ਅੱਜ ਇੱਕੋ ਰੇਟ ਦੀ ਵੀਡੀਓ ਮੈਂ ਲੱਗਾ ਪਾਣ, ਸਿਰਫ ਤੇ ਸਿਰਫ ਸਿਰਫ ਤੇ ਸਿਰਫ ਤੁਹਾਨੂੰ ਇਹ ਆਪਾਂ ਦੇਣਾ ਆ ਨੌ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ ਸੂਟ। ਉਹ ਪੰਜਾਹ ਸੱਠ ਰੁਪਏ ਕਮਾ ਕੇ ਆਪਾਂ ਸੂਟ ਦੇ ਦੇਣਾ ਇਹ ਤੁਹਾਨੂੰ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ। ਆਰਟੀਕਲ ਜਿੰਨੇ ਮਰਜ਼ੀ ਚੱਕੋ, ਨੌ ਸੌ ਪਚਾਨਵੇਂ ਦੀ ਵੀਡੀਓ ਕਰੋ ਚੈੱਕ। ਗਲੇਸ ਕੋਟਨ ਦੇ ਆਪਾਂ ਲੈ ਕੇ ਦੇ ਰਿਹਾ ਗਰਲਿਸ਼ ਲੁੱਕ ਦੇ ਕਨਸੈਪਟ। ਦੇਖੋ, ਥ੍ਰੈਡ ਵਰਕ ਦੇ ਨਾਲ ਆਪਾਂ ਤੁਹਾਨੂੰ ਦਾਂਗੇ ਤੇ ਨਾਲ ਤੁਹਾਨੂੰ ਜਿਹੜੀ ਬੋਟਮ ਰਹਿਣ ਵਾਲੀ ਹੈ, ਬੋਟਮ ਰਹੇਗੀ ਪ੍ਰਿੰਟਡ, ਬਹੁਤ ਹੀ ਵਧੀਆ, ਤਿੰਨ ਮੀਟਰ ਪੂਰੀ ਰਹੇਗੀ ਤੇ ਦੁਪੱਟਾ ਰਹੇਗਾ ਜੀ ਫੁੱਲ ਪਿਓਰ ਦਾ। ਫੁੱਲ ਪਿਓਰ ਦੇ ਦੁਪੱਟੇ ਦੇ ਨਾਲ ਆਪਾਂ ਲਾ ਦਿਆਂਗੇ ਮੇਲਾ। ਆਹ ਦੇਖੋ, ਆਰਟੀਕਲ ਬਹੁਤ ਹੀ ਸੋਹਣਾ। ਕਲਰ ਆਪਸ਼ਨ ਦਿਆਂਗੇ ਆਪਾਂ ਤੁਹਾਨੂੰ ਦੋ, ਨੇਵੀ ਬਲੂ ਤੇ ਇਹਦੇ 'ਚ ਤੁਹਾਨੂੰ ਦੇ ਦਾਂਗੇ ਆਪਾਂ ਰੈੱਡ ਕਲਰ। ਛੇਤੀ ਛੇਤੀ ਕਰ ਲਓ ਆਰਡਰ। ਇਸ ਤੋਂ ਬਾਅਦ ਜਿਹੜਾ ਮੈਂ ਆਰਟੀਕਲ ਦਿਖਾਉਣ ਜਾ ਰਿਹਾ ਵਾਂ, ਉਹ ਹੈਗਾ ਜੀ ਕੁਝ ਇਸ ਤਰ੍ਹਾਂ ਦਾ। ਲਓ ਜੀ, ਆਰਟੀਕਲ ਦੇ ਨਾਂ ਤੇ ਹੈਗੇ ਨੇ ਤੋਹਫੇ। ਲਓ ਜੀ, ਐ ਲਓ, ਰੱਖੜੀ ਦੇ ਸਪੈਸ਼ਲ ਸਪੈਸ਼ਲ ਪਿਓਰ ਕੋਟਨ ਦੇ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ। ਥ੍ਰੈਡ ਵਰਕ ਦੇਖ ਲਓ, ਸੈਲਫ ਪ੍ਰਿੰਟ ਦੇਖ ਲਓ, ਨੈਕ ਤੇ ਵਰਕ ਦੇਖ ਲਓ। ਸਲਵਾਰ ਕਿਸੇ ਦੀ ਦੋ ਮੀਟਰ ਨਿਕਲਦੀ ਹੈ ਜੇਕਰ ਆਪਾਂ ਲੋਕਾਂ ਤੋਂ ਲੈਣ ਜਾਂਦੇ ਹਾਂ, ਪਰ ਜਿਹੜਾ Multani.collection ਤੋਂ ਲਏਗਾ, ਉਹ ਪ੍ਰਿੰਟਡ ਸਲਵਾਰਾਂ ਦੇ ਨਾਲ ਪੂਰੀ ਤਿੰਨ ਮੀਟਰ ਸਲਵਾਰ ਨਿਕਲੇਗੀ ਜੀ। ਲੋ ਜੀ, ਆਪਾਂ ਇਹਦੇ ਨਾਲ ਤੁਹਾਨੂੰ ਦੁਪੱਟਾ ਦੇਣ ਵਾਲੇ ਆ ਫੁੱਲ ਪਿਓਰ ਦਾ। ਚੱਕੋ ਫੁੱਲ ਪਿਓਰ ਦਾ ਦੁਪੱਟਾ ਤੇ ਪ੍ਰਿੰਟਡ ਆਰਟੀਕਲ ਬਹੁਤ ਹੀ ਸੋਹਣੇ ਨੇ। ਇਹਦੇ 'ਚ ਤੁਹਾਨੂੰ ਦੋ ਕਲਰ ਆਪਸ਼ਨ ਦਾਂਗੇ ਜੀ ਆਪਾਂ, ਇੱਕ ਰੈੱਡ ਦੇ ਦਾਂਗੇ, ਇਸ ਤੋਂ ਬਾਅਦ ਇੱਕ ਦੇ ਦਾਂਗੇ ਮਸਟਰਡ ਕਲਰ। ਛੇਤੀ ਛੇਤੀ ਕਰ ਲਓ ਆਰਡਰ। ਸਿਰਫ ਤੇ ਸਿਰਫ ਨੌ ਸੌ ਤੇ ਪਚਾਨਵੇਂ ਰੁਪਏ ਦੀ ਵੀਡੀਓ ਆਪਾਂ ਲੈਣ ਵਾਲੀ ਹੈ, ਨੌ ਸੌ ਪਚਾਨਵੇਂ ਰੁਪਏ ਦੀ। ਲੋ ਜੀ, ਗਾਜਰੀ, sorry, orange shade, orange shade ਦੇ ਵਿੱਚ ਚੱਕੋ। ਵਰਕ ਦੇਖੋ ਤੇ ਕੱਪੜਾ ਬਹੁਤ ਹੀ ਫਾਈਨ ਜੇ। ਨੈਕ ਦੇ ਉੱਤੇ ਵਰਕ ਦੇਖ ਲਓ, ਘੇਰੇ ਤੇ ਵਰਕ ਰਹਿਣ ਵਾਲਾ, ਕੱਪੜਾ ਬਹੁਤ ਹੀ ਵਧੀਆ ਗਲੇਸ ਕੋਟਨ ਦਾ ਕੱਪੜਾ ਰਹਿਣ ਵਾਲਾ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਾਂਗੇ, ਲੋ, ਪ੍ਰਿੰਟਡ ਬੋਟਮ ਦੇ ਨਾਲ ਦੁਪੱਟਾ ਜਿਹੜਾ ਰਹਿਣ ਵਾਲਾ, ਦੁਪੱਟਾ ਰਹੇਗਾ ਫੁੱਲ ਪਿਓਰ ਦਾ। ਚੱਕੋ ਆਰਟੀਕਲ ਦੇਖੋ, ਇਹਦੇ ਚ ਤੁਹਾਨੂੰ ਦਾਂਗੇ ਦੋ, ਇੱਕ ਔਰੇਂਜ ਤੇ ਇੱਕ ਮੋਰ ਪੰਖੀ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਨੌ ਸੌ ਪਚਾਨਵੇਂ ਰੁਪਏ ਦੇ। ਹਾਂਜੀ, ਜਿਹੜਾ ਅਗਲਾ ਆਰਟੀਕਲ ਲੈ ਕੇ ਆਇਆ ਵਾਂ, ਆਰਟੀਕਲ ਦੇਖੋ ਜੀ, ਬਹੁਤ ਹੀ ਸੋਹਣਾ ਤੇ ਐ ਲਓ, ਨੌ ਸੌ ਪਚਾਨਵੇਂ ਰੁਪਏ ਦੇ ਵਿੱਚ ਆਪਾਂ ਬਲਕ 'ਚ ਮਾਲ ਚੱਕਿਆ ਸਾਰਾ। ਆਰਟੀਕਲ ਬਹੁਤ ਹੀ ਵਧੀਆ। ਐ ਲਓ, ਗਲੇਸ ਕਾਟਨ ਦੇ ਉੱਤੇ ਫਰੰਟ ਦੇਖੋ, ਸੀਪੀਆਂ ਦਾ ਵਰਕ, ਨਾਲ ਥ੍ਰੈਡ ਦਾ ਵਰਕ, ਨੈਕ ਤੇ ਵਰਕ, ਪ੍ਰਿੰਟਡ ਸਲਵਾਰ ਤਿੰਨ ਮੀਟਰ ਪੂਰੀ, ਤਿੰਨ ਮੀਟਰ ਸਲਵਾਰ ਦੇ ਨਾਲ ਦੁਪੱਟਾ ਦਾਂਗੇ ਫੁੱਲ ਪਿਓਰ ਦਾ, ਫੁੱਲ ਲੈਂਥ ਦੇ ਵਿੱਚ।
ਜੋ ਕਿ ਸਾਡੀਆਂ ਭੈਣਾਂ ਬਹੁਤ ਸਾਰੀਆਂ ਡਿਮਾਂਡ ਕਰਦੀਆਂ ਕਿ ਸਾਨੂੰ ਭਾਜੀ ਖੁੱਲੇ ਡੁੱਲੇ ਦੁਪੱਟੇ ਚਾਹੀਦੇ ਨੇ। ਲੋ ਜੀ, ਇਸ ਤੋਂ ਖੁੱਲਾ ਦੁਪੱਟਾ ਨਾ ਕਿਤੇ ਬਣਿਆ ਤੇ ਨਾ ਕਿਤੇ ਬਣਨਾ ਜੀ। ਸਿਰਫ ਤੇ ਸਿਰਫ ਮੁਲਤਾਨੀ ਕਲੈਕਸ਼ਨ। ਕਲਰ ਆਪਸ਼ਨ ਦੇਖੋ, ਇਹਦੇ 'ਚ ਤੁਹਾਨੂੰ ਦਾਂਗੇ ਮੋਰ ਪੰਖੀ ਕਲਰ ਤੇ ਇਹਦੇ 'ਚ ਤੁਹਾਨੂੰ ਦਾਂਗੇ ਮਸਟਰਡ ਕਲਰ। ਛੇਤੀ ਛੇਤੀ ਕਰ ਲਓ ਆਰਡਰ ਨੌ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ, ਨੌ ਸੌ ਪਚਾਨਵੇਂ। ਜੇ ਤਾਂ ਮਿਲਦਾ ਲਿਆਇਓ, ਨਹੀਂ ਮਿਲਦਾ ਤਾਂ ਮੇਰੇ ਕੋਲ ਲੈ ਜਿਓ। ਠੀਕ ਹੈ ਜੀ, ਰੇਟ ਤੂੰ ਦੁਬਾਰਾ ਨਾ ਮੈਨੂੰ ਕੋਈ ਪੁੱਛੇ, ਸਿਰਫ ਤੇ ਸਿਰਫ ਇੱਕੋ ਰੇਟ 'ਤੇ ਮੈਂ ਵੀਡੀਓ ਪਾਤੀ ਅੱਜ ਨੌ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ। ਇਹ ਲਓ ਅਗਲਾ ਆਰਟੀਕਲ, ਅਗਲਾ ਆਰਟੀਕਲ ਇਦਾਂ ਦਾ ਰਹਿਣ ਵਾਲਾ, ਨੈਕ ਤੇ ਵਰਕ ਦੇਖ ਲਓ ਬਹੁਤ ਵਧੀਆ ਥ੍ਰੈਡ ਦਾ, ਤੇ ਆਪਾਂ ਤੁਹਾਨੂੰ ਦਾਂਗੇ ਕੌਫੀ ਕਲਰ ਦੇ ਉੱਤੇ ਪ੍ਰਿੰਟਡ ਸਲਵਾਰ ਦੇ ਨਾਲ ਦੁਪੱਟਾ ਰਹਿਣ ਵਾਲਾ ਫੁੱਲ ਪਿਓਰ ਪ੍ਰਿੰਟਡ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ। ਛੇਤੀ ਛੇਤੀ ਕਰ ਲਓ ਆਰਡਰ ਨੌ ਸੌ ਪਚਾਨਵੇਂ ਰੁਪਏ ਦੇ ਵਿੱਚ। ਕਲਰ ਆਪਸ਼ਨ ਦੇਖੋ ਜੀ, ਇਹਦੇ 'ਚ ਤੁਹਾਨੂੰ ਮਜੈਂਟਾ ਕਲਰ ਮਿਲ ਜਾਏਗਾ, ਇਹਦੇ 'ਚ ਤੁਹਾਨੂੰ ਮਿਲ ਜਾਏਗਾ ਰੈੱਡ ਕਲਰ। ਛੇਤੀ ਛੇਤੀ ਕਰ ਲਓ ਆਰਡਰ, ਸਿਰਫ ਤੇ ਸਿਰਫ ਨੌ ਸੌ ਪਚਾਨਵੇਂ ਰੁਪਏ ਦੀ ਵੀਡੀਓ ਅੱਜ ਆਪਾਂ ਪਾਤੀ ਏ। ਸੂਟ ਲੈਣ ਜਾਓ ਸੋਲਾਂ ਸੌ ਪੰਦਰਾਂ ਸੌ ਵਿੱਚ ਵੀ ਵੇਚੀ ਜਾਂਦੇ ਨੇ, ਪਰ ਆਪਾਂ ਤੁਹਾਨੂੰ ਪੰਜਾਹ ਸੱਠ ਰੁਪਏ ਕਮਾ ਕੇ ਤੁਹਾਨੂੰ ਸੂਟ ਦੇ ਦੇਣਾ ਇਹ ਨੌ ਸੌ ਪਚਾਨਵੇਂ ਰੁਪਏ ਦਾ। ਜੇ ਤਾਂ ਮਿਲਦਾ ਕਿ ਤੂੰ ਲਿਆਇਓ, ਨਹੀਂ ਮਿਲਦਾ ਤਾਂ ਮੈਂ ਬੈਠਾ ਵਾਂ ਤੁਹਾਡਾ ਭਰਾ ਮੰਨੂ Multani.collection, ਢਕਾਂਸੂ ਰੋਡ ਰਾਜਪੁਰਾ ਦੇ। ਛੇਤੀ ਛੇਤੀ ਕਰ ਲਓ ਸਕਰੀਨਸ਼ਾਟ ਤੇ WhatsApp ਦਿੱਤੇ ਹੋਏ ਨੰਬਰ ਤੇ ਸਾਨੂੰ ਭੇਜੋ। I'm waiting for you. ਛੇਤੀ। ਹਾਂਜੀ, ਲਾਸਟ ਵੀਡੀਓ ਆਪਣੀ ਲਾਸਟ ਰਹਿ ਗਈ ਹੈ ਜੀ। ਲਾਸਟ ਆਰਟੀਕਲ ਲੋ ਚੱਕੋ। ਲਾਸਟ ਆਰਟੀਕਲ ਗਲੇਜ਼ ਕਾਟਨ ਦਾ ਸੈਮੀ ਸਟਿਚ ਗਲਾ ਰਹਿਣ ਵਾਲਾ, ਵਰਕ ਦੇਖ ਲਓ, ਕਲਰ ਆਪਸ਼ਨ ਦੇਖ ਲਓ ਤੇ ਇਹਦਾ ਦੁਪੱਟਾ ਵੀ ਬਹੁਤ ਹੀ ਸੋਹਣਾ। ਐ ਲਓ ਦੁਪੱਟਾ ਬਹੁਤ ਵਧੀਆ। ਸਿਰਫ ਤੇ ਸਿਰਫ ਆਪਾਂ ਤੁਹਾਨੂੰ ਇਹ ਸੂਟ ਦੇ ਦੇਣਾ ਇਹ ਸਿਰਫ ਤੇ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ, ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ। ਜੇ ਤਾਂ ਮਿਲਦਾ ਲਿਆਇਓ। ਐ ਲਓ ਦੁਪੱਟੇ ਤੇ ਕੱਟ ਵਰਕ ਦੇ ਰਹਿਣ ਵਾਲਾ, ਜੇ ਤਾਂ ਮਿਲਦਾ ਲਿਆਇਓ, ਨਹੀਂ ਤਾਂ ਮੁਲਤਾਨੀ ਕਲੈਕਸ਼ਨ ਤੋਂ ਲੈ ਜਾਓ। ਕਲਰ ਆਪਸ਼ਨ ਬਹੁਤ ਹੀ ਸੋਹਣੀ। ਐ ਲਓ ਕਲਰ ਆਪਸ਼ਨ ਚੱਕੋ, ਨਵੀਂ ਕਲਰ ਆਪਸ਼ਨ ਆਈ ਹੈ ਜੀ ਇਹਦੇ 'ਚ, ਸਿਰਫ ਤੇ ਸਿਰਫ ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ, ਗਿਆਰਾਂ ਸੌ ਪਚਾਨਵੇਂ ਰੁਪਏ ਦੇ ਵਿੱਚ wholesale price. Multani trending collection, Dhakansur road Rajpura ਦੇ ਵਿੱਚ ਲੈ ਕੇ ਜਾਓ, ਵਿਜ਼ਿਟ ਕਰੋ, ਨਹੀਂ ਤਾਂ ਘਰ ਮੰਗਾਓ ਸੂਟ। ਧੰਨਵਾਦ, ਅਗਲੀ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ।